ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਖਬਰ ਆ ਉਹ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਇੱਕ ਐਸਾ ਮਾਮਲਾ ਸਾਹਮਣੇ ਆਇਆ ਕਿ ਚੋਰ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜੀ ਹਾਂ, ਇੱਕ ਚੋਰ ਜਿਹੜਾ ਆ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਸੜਕ ਦੇ ਉੱਤੇ ਤੁਰਿਆ ਆ ਰਿਹਾ ਸੀ। ਬੜੀ ਸਕੀਮ ਲਗਾ ਕੇ ਆ ਰਿਹਾ ਸੀ ਕਿ ਅੱਜ ਤਾਂ ਮੋਟਰਸਾਈਕਲ ਕੋਈ ਚੋਰੀ ਕਰਕੇ ਹੀ ਜਾਵਾਂਗਾ। ਇੱਕ ਮੋਟਰਸਾਈਕਲ ਦੇ ਉੱਤੇ ਧਿਆਨ ਪੈਂਦਾ ਆ ਤੇ ਪਤੰਦਰੇ ਨੇ ਜਿਹੜੀ ਹੈ ਨਕਲੀ ਚਾਬੀ ਵੀ ਬਣਾਈ ਹੋਈ ਸੀ। ਜਾ ਕੇ ਮੋਟਰਸਾਈਕਲ ਦੇ ਉੱਤੇ ਨਕਲੀ ਚਾਬੀ ਲਾਉਂਦਾ ਆ, ਤਾਂ ਚਾਬੀ ਲਾ ਕੇ ਤਾਂ ਥੋੜਾ ਤੁਰ ਕੇ ਜਿਹੜਾ ਹੈ ਸਾਈਡ ਤੇ ਆਂਦਾ ਕਿ ਕਿਸੇ ਨੂੰ ਸ਼ੱਕ ਨਾ ਪਵੇ। ਤਾਂ ਇੰਨੀ ਦੇਰ ਦੇ ਵਿੱਚ ਜਿਹੜਾ ਆ ਘਰ ਦੇ ਵਿੱਚ ਜਿਹੜੇ ਮੌਜੂਦ ਮਾਲਕ ਹੁੰਦੇ ਨੇ ਮੋਟਰਸਾਈਕਲ ਦੇ, ਉਹ ਸੀਸੀਟੀਵੀ ਦੇ ਵਿੱਚ ਦੇਖ ਲੈਂਦੇ ਨੇ ਔਰ ਜਦ ਹੀ ਉਹ ਨੌਜਵਾਨ ਤੁਰ ਕੇ ਥੋੜਾ ਜਿਹਾ ਸਾਈਡ ਤੇ ਆਂਦਾ ਤਾਂ ਅੰਦਰ ਜਿਹੜੇ ਮੋਟਰਸਾਈਕਲ ਦੇ ਮਾਲਕ ਹੁੰਦੇ ਨੇ ਉਹ ਬਾਹਰ ਨਿਕਲਦੇ ਨੇ, ਤਾਂ ਉਸ ਚੋਰ ਨੂੰ ਫੜ ਕੇ ਪਹਿਲਾਂ ਉਹਦੀ ਰੱਜ ਕੇ ਜਿਹੜੀ ਉਹ ਛਿੱਤਰ ਪਰੇਡ ਕੀਤੀ ਜਾਂਦੀ ਹੈ। ਸੀਸੀਟੀਵੀ ਤੁਸੀਂ ਦੇਖੋ, ਸਾਫ਼ ਨਜ਼ਰ ਆਏਗਾ ਕਿ ਕਿਸ ਤਰ੍ਹਾਂ ਜਿਹੜਾ ਆ ਬੜੇ ਸ਼ਾਤਰ ਤਰੀਕੇ ਦੇ ਨਾਲ ਜਿਹੜੇ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਤੰਦਰੇ ਨੂੰ ਕੀ ਪਤਾ ਕਿ ਜਿਹੜੀ ਉਹ ਸਕੀਮ ਲਾ ਕੇ ਆਇਆ ਸੀ ਉਹੀ ਜਿਹੜੀ ਉਹ ਤੇ ਉਲਟੀ ਪੈ ਜਾਏਗੀ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.